ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ, ਭੈਣ ਭਰਾ ਹਨ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ, ਗੋਲਡਨ ਚਾਂਸ ਦਿੱਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਆਪਾਂ mp ਦੀ ਸੀਟ ਤੇ ਉਹਨਾਂ ਨੇ ਲੜਨਾ ਹੈ, ਚੋਣ ਜਿਤਾਈਏ। ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ, ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ, ਤੇ ਜੇ mp ਬਣਿਆ ਤੇ ਗੌਰਮੈਂਟ ਦੀਆਂ ਅੱਖਾਂ 'ਚ ਅੱਖਾਂ ਪਾ ਕੇ, ਹਕੂਮਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲਾ, ਟੇਬਲ ਟਾਕ ਕਰਨ ਵਾਲਾ, ਔਰ ਉਹਨਾਂ ਦੀ ਮੱਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ, ਅਨੰਦਪੁਰ ਸਾਹਿਬ ਦਾ ਮਤਾ, ਪਾਣੀਆਂ ਦੇ, ਚੰਡੀਗੜ੍ਹ ਦਾ ਰੌਲਾ, ਹੋਰ ਬੜੇ ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ। ਹਕੂਮਤਾਂ ਸਿੱਖਾਂ ਨਾਲ, ਘੱਟ ਗਿਣਤੀਆਂ ਨਾਲ ਧੱਕਾ ਕਰਦੀਆਂ ਆਈਆਂ, ਤੇ ਜੇ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਕੇ mp ਬਣ ਕੇ ਸਭਾ 'ਚ ਜਾਂਦੇ ਆ, ਪਾਰਲੀਮੈਂਟ ਵਿੱਚ ਜਾਂਦੇ ਆ, ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ। ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ, ਤੇ ਜੇ ਹੁਣ ਮੌਕਾ ਖੰਝਾ ਲਿਆ ਤੇ ਮੁੜ ਕੇ ਇਸ ਪੌੜੀ ਤੇ ਜੋ ਨਰ ਚੁੱਕੇ, ਤੇ ਜੇ ਚੂਕ ਗਏ, ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ, ਪਰ ਹੁਣ ਮੇਰੀ ਬੇਨਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਆਗਾਜ਼ ਹੋ ਚੁੱਕਿਆ, ਉੱਥੇ ਹੀ ਖਡੂਰ ਲੋਕ ਸਭਾ ਸੀਟ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਨੇ, ਕਿਉਂਕਿ ਇੱਥੋਂ ਅਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਤੇ ਦੱਸ ਦਈਏ ਕਿ ਉੱਥੇ ਹੀ ਅਕਾਲੀ ਦਲ ਵੱਲੋਂ ਬੀਤੇ ਕੱਲ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਗਈ ਸੀ ਅਤੇ ਵਿਰਸਾ ਸਿੰਘ ਵਲਟੋਹਾ ਨੇ ਹੁਣ ਦਾਅਵਾ ਕੀਤਾ, ਕੁਝ ਫੋਟੋਆਂ ਸ਼ੇਅਰ ਕੀਤੀਆਂ ਨੇ ਕਿ ਉਹ ਭਾਈ ਅਮ੍ਰਿਤਪਾਲ ਦੇ ਮਾਤਾ-ਪਿਤਾ ਨੂੰ ਧਰਨੇ ਮੋਰਚੇ ਵਾਲੀ ਥਾਂ ਤੇ ਜਾ ਕੇ ਮਿਲੇ ਨੇ, ਜਿੱਥੇ ਕਿ ਉਹਨਾਂ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਸਮਰਥਨ ਦੇਣ ਦੇ ਲਈ ਅਪੀਲ ਕੀਤੀ ਗਈ ਹੈ। ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ। ਉੱਥੇ ਹੀ ਇੱਕ ਵੀਡੀਓ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਰਵਿੰਦਰ ਸਿੰਘ ਜੋਨੀ ਬਾਬਾ ਦੀ ਹੈ, ਜੋ ਕਿ ਅਕਸਰ ਲੋਕਾਂ ਵੱਲੋਂ ਟਰੋਲ ਵੀ ਕੀਤੇ ਜਾਂਦੇ ਨੇ, ਪਰ ਇਸ ਮੌਕੇ ਲੋਕਾਂ ਵੱਲੋਂ ਉਹਨਾਂ ਦੀ ਵਡਿਆਈ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਚੰਗਾ ਕੰਮ ਕੀਤਾ ਗਿਆ। ਉਹ ਵੀ ਵੀਡੀਓ ਪੂਰੀ ਤੁਹਾਨੂੰ ਦਿਖਾਉਂਦੇ ਆ। ਤੇ ਵਿਰਸਾ ਸਿੰਘ ਵਲਟੋਹਾ ਵੱਲੋਂ ਅਮ੍ਰਿਤਪਾਲ ਦੇ ਪਰਿਵਾਰ ਵੱਲੋਂ ਜੋ ਸਮਰਥਨ ਮੰਗਿਆ ਗਿਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ। ਤੇ ਤੁਹਾਨੂੰ ਕੀ ਲੱਗਦਾ ਖਡੂਰ ਲੋਕ ਸਭਾ ਹਲਕੇ ਦਾ ਕੀ ਨਤੀਜਾ ਹੋਵੇਗਾ? ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਜਾਂ ਫਿਰ ਬੀਜੇਪੀ ਜਾਂ ਫਿਰ ਅਮ੍ਰਿਤਪਾਲ ਸਿੰਘ, ਕੌਣ ਜੇਤੂ ਹੋਵੇਗਾ ਖਡੂਰ ਲੋਕ ਸਭਾ ਹਲਕੇ ਤੋਂ? ਕਮੈਂਟ ਕਰਕੇ ਦੱਸਿਓ। ਆਓ ਦੇਖੋ ਇਹ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ, ਭੈਣ ਭਰਾ ਹਨ, ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ, ਗੋਲਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ mp ਦੀ ਸੀਟ ਤੇ ਉਹਨਾਂ ਨੇ ਲੜਨਾ ਹੈ, ਚੋਣ ਜਿਤਾਈਏ। ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ, ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ, ਤੇ ਜੇ mp ਬਣਿਆ ਤੇ ਗੌਰਮੈਂਟ ਦੀਆਂ ਅੱਖਾਂ 'ਚ ਅੱਖਾਂ ਪਾ ਕੇ, ਹਕੂਮਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲਾ, ਟੇਬਲ ਟਾਕ ਕਰਨ ਵਾਲਾ, ਔਰ ਉਹਨਾਂ ਦੀ ਮੱਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ, ਅਨੰਦਪੁਰ ਸਾਹਿਬ ਦਾ ਮਤਾ, ਪਾਣੀਆਂ ਦੇ, ਚੰਡੀਗੜ੍ਹ ਦਾ ਰੌਲਾ, ਹੋਰ ਬੜੇ ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ। ਹਕੂਮਤਾਂ ਸਿੱਖਾਂ ਨਾਲ, ਘੱਟ ਗਿਣਤੀਆਂ ਨਾਲ ਧੱਕਾ ਕਰਦੀਆਂ ਆਈਆਂ, ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ mp ਬਣ ਕੇ ਸਭਾ 'ਚ ਜਾਂਦੇ ਆ, ਪਾਰਲੀਮੈਂਟ ਵਿੱਚ ਜਾਂਦੇ ਆ, ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ। ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ, ਤੇ ਜੇ ਹੁਣ ਮੌਕਾ ਖੁੰਝਾ ਲਿਆ ਤੇ ਮੁੜ ਕੇ ਇਸ ਪੌੜੀ ਤੇ ਜੋ ਨਰ ਚੂਕੇ, ਤੇ ਜੇ ਚੂਕ ਗਏ, ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ, ਪਰ ਹੁਣ ਮੇਰੀ ਬੇਨਤੀ ਹੈ।